ਪੱਚੀ ਪੱਚੀ ਹਜ਼ਾਰ ਦੇ ਹੋਣਗੇ, ਪੱਚੀ ਪੱਚੀ ਹਜ਼ਾਰ ਦੇ ਹੋਣਗੇ। ਆ ਕਬੱਡੀ ਪੈ ਗਈ ਪਹਿਲੀ ਤੇ ਦਿਲਬਾਗ ਸਿੰਘ ਚੱਕ ਬਾਈਕ।
ਲਓ ਬੂਰੀਆ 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 ਸੀਸਰ ਸ਼ੋਰਾ ਹਰਿਆਣੇ ਕਾ। ਆ ਵੇਖਾਂਗੇ ਵੀ, ਵੇਖੋ ਸਾਹਮਣੇ, ਇਹ ਵੀ ਟੋਰਾਂਟੋ ਦੇ ਕੱਪ ਦਾ ਬੈਸਟ, ਉਧਰ ਵੀ ਟੋਰਾਂਟੋ ਦੇ ਕੱਪ ਦਾ ਬੈਸਟ। ਇੱਕੋ ਸੀਜ਼ਨ ਦੇ, ਇੱਕੋ ਸਾਲ ਦੇ ਆ ਬੈਸਟ ਭਿੜ ਗਏ, ਆ ਬੈਸਟ ਭਿੜ ਗਏ। ਰਵੀ ਦੀ ਰਵੀ ਨਾਲ ਟੱਕਰ ਹੁੰਦੀ ਆ, ਪਰ ਅੱਜ ਧਰਤੀ ਗੋਲੇ ਵਾਲੇ ਦੀ ਆ, ਅੱਜ ਧਰਤੀ ਗੋਲੇ ਵਾਲੇ ਦੀ ਆ। ਆਹ ਨਿੱਕੇ ਦੀ ਰੇਡ।
ਇਹ ਨਦੌਰ ਦੀ ਧਰਤੀ ਦਾ ਨਿੱਕਾ ਕਬੱਡੀ ਪਾ ਰਿਹਾ ਹੈ। ਸਾਹਮਣੇ ਮੈਂ ਦੇਖਾਂਗਾ ਹਰਿਆਣੇ ਦੀ ਧਰਤੀ ਹੈ, ਹਰਿਆਣੇ ਦੀ ਪੂਰੀ ਦੀ ਪੂਰੀ ਕਰੀਮ। ਅੱਜ ਕਹਿੰਦੇ ਸ਼ੀਲੂ ਆਇਆ ਹੈ, ਸ਼ੀਲੂ ਨਾਲ ਲੈ ਕੇ ਆਇਆ ਕਲਰੋਂ ਵਾਲਾ ਰਵੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਸ਼ੀਲੂ ਦੇ ਤਿੰਨ ਜੱਫੇ ਇੱਕੀ ਹਜ਼ਾਰ ਦੇ ਕਿਹਨਾਂ ਦੇ ਵੱਲੋਂ? ਲੱਖੇ ਹੋਰਾਂ ਦੇ ਵੱਲੋਂ, ਗੱਗਾ ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਆਸਟ੍ਰੇਲੀਆ, ਸੁਖਜੀਤ ਢਿੱਲੋਂ ਆਸਟ੍ਰੇਲੀਆ, ਜੱਜ ਢਿੱਲੋਂ ਤੇ ਮਨਦੀਪ ਢਿੱਲੋਂ ਹੋਰਾਂ ਦੇ ਵੱਲੋਂ। ਆ ਕਲਰੋਂ ਵਾਲਾ ਰਵੀ ਕਬੱਡੀ ਪਾ ਰਿਹਾ, ਜਿਹਨੇ ਟੱਚ ਕੀਤਾ ਫੁੱਲੇ ਨੂੰ, ਪਰ ਕਹਿੰਦੇ ਹਜੇ ਮੰਨਿਆ ਨਹੀਂ। ਪਰ ਆ ਰਵੀ ਸਾਹੋਕਿਆ ਵਾਲਾ, ਇਹਦੇ ਤਿੰਨ ਜੱਫੇ ਸਰਬਣ ਹੋਰਾਂ ਵੱਲੋਂ, ਯੋਧੇ ਹੋਰਾਂ ਵੱਲੋਂ। ਆਓ ਮੇਰੇ ਵੀਰੋ, ਕਿਹਨਾਂ ਦੇ ਵੱਲੋਂ? ਲੱਖੇ ਹੋਰਾਂ ਦੇ ਵੱਲੋਂ, ਗੱਗਾ ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਆਸਟ੍ਰੇਲੀਆ, ਸੁਖਜੀਤ ਢਿੱਲੋਂ ਆਸਟ੍ਰੇਲੀਆ, ਜੱਜ ਢਿੱਲੋਂ ਤੇ ਮਨਦੀਪ ਢਿੱਲੋਂ ਹੋਰਾਂ ਦੇ ਵੱਲੋਂ। ਆ ਕਲਰੋਂ ਵਾਲਾ ਰਵੀ ਕਬੱਡੀ ਪਾ ਰਿਹਾ ਹੈ, ਜਿਹਨੇ ਟੱਚ ਕੀਤਾ ਫੁੱਲੇ ਨੂੰ, ਪਰ ਕਹਿੰਦੇ ਹਜੇ ਮੰਨਿਆ ਨਹੀਂ। ਪਰ ਆ ਰਵੀ ਸਾਹੋਕਿਆ ਵਾਲਾ, ਇਹਦੇ ਤਿੰਨ ਜੱਫੇ ਸਰਬਣ ਹੋਰਾਂ ਵੱਲੋਂ, ਯੋਧੇ ਹੋਰਾਂ ਵੱਲੋਂ। ਆਓ ਮੇਰੇ ਵੀਰੋ, ਖੁਸ਼ੇ ਤੇ ਕਹਿੰਦੇ ਨਿੱਕੇ ਹੋਰਾਂ ਵੱਲੋਂ, ਨਾਲ ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ ਜਸਪ੍ਰੀਤ ਹੋਰਾਂ ਵੱਲੋਂ ਪੱਚੀ ਹਜ਼ਾਰ ਦੇ ਆ।
ਪਰ ਅਗਲੀ ਕਬੱਡੀ ਸੀਸਰ ਵਾਲਾ ਤੁਰ ਪਿਆ ਪਾਲੇ ਤੋਂ, Sheelu one man of army. ਇਹ ਵੇਖਾਂਗੇ ਵੀ ਰੇਡ ਪੈਂਦੀ ਹੋਈ ਬਾਹੂ ਅਕਬਰਪੁਰ ਤੇ ਟੱਕਰ ਸ਼ੂਸ਼ਕ ਦੀ। ਵੇਖੋ ਪੰਜਾਬ ਹਰਿਆਣਾ, ਪੰਜਾਬ ਹਰਿਆਣਾ, ਪਰ ਆਹ ਛੋਰੇ ਹਰਿਆਣੇ ਦੇ ਭਿੜਦੇ ਗੋਲੇ ਵਾਲੇ ਆ ਕੇ। ਇਹ ਹਰਜਾ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ।
ਏ ਸਿਰਾ ਓਏ ਗੱਭਰੂਆ, ਸਿਰਾ ਓਏ ਗੱਭਰੂਆ। ਕਹਿੰਦੇ ਸ਼ੀਲੂ ਦੇ ਤਿੰਨ ਜੱਫੇ ਲੱਖਾ ਢਿੱਲੋਂ ਆਸਟ੍ਰੇਲੀਆ, ਗੱਗਾ ਢਿੱਲੋਂ ਕੈਨੇਡਾ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਤੇ ਸੁਖਜੀਤ ਜੱਜ ਤੇ ਮਨਦੀਪ ਕਹਿੰਦੇ ਇਕੱਤੀ ਹਜ਼ਾਰ ਦੇ ਹੋਣਗੇ। ਸ਼ੀਲੂ ਦੇ ਤਿੰਨ ਜੱਫੇ, ਸ਼ੀਲੂ ਦੇ ਦੋ ਜੱਫੇ ਸਾਡਾ ਵੀਰ ਕਹਿੰਦੇ ਸਰਬਣ ਕੈਨੇਡਾ, ਯੋਧਾ ਕੈਨੇਡਾ, ਨਾਲ ਖੁਸ਼ਾ ਤੇ ਨਿੱਕਾ ਆਸਟ੍ਰੇਲੀਆ, ਨਾਲ ਕਹਿੰਦੇ ਜਸਪ੍ਰੀਤ, ਦੋ ਜੱਫੇ ਪੱਚੀ ਹਜ਼ਾਰ ਦੇ ਹੋਣਗੇ, ਪੱਚੀ ਹਜ਼ਾਰ ਦੇ ਹੋਣਗੇ। ਐਨ ਬਾਜਾ ਬਾਜਾ ਹੋਈ ਪਈ ਐ, ਬੱਲੇ ਬੱਲੇ ਹੋਈ ਪਈ ਐ। ਉਧਰਲੇ ਪਾਸੇ ਵੀ ਆਓ ਘਟਤਾ ਕਰਨਾ ਲੱਗਦਾ, ਤੁੰਨ ਕੇ ਜੱਫਾ ਲਾਤਾ, ਐਨ ਬਾਜਾ ਬਾਜਾ ਕਰਾਤੀ ਐ।
ਲਓ ਇਸ ਸਮੇਂ ਅਗਲੀ ਰੇਡ ਕਹਿੰਦੇ ਕੈਲਰਮ ਵਾਲਾ ਰਵੀ ਤਿਆਰ ਹੈ। ਆਹ ਗਰਾਊਂਡ ਦੁਆਲੇ ਬੈਠੇ ਦਰਸ਼ਕ ਹੋਈ ਜਾਵਣ ਬੋਰ ਬਈ, ਗੱਜਣ ਵਾਲੀਆ ਲਾਉਣਾ ਪੈਂਦਾ ਝੋਟੇ ਜਿੰਨਾ ਜ਼ੋਰ ਬਈ। ਕਰਨੀ ਹੋਵੇ ਕਮੈਂਟਰੀ ਤੇ ਆਵਾਜ਼ ਫਿਰ ਟੱਲੀ ਵਾਂਗ ਟਣਕਾਉਣੀ ਪੈਂਦੀ ਐ। ਆਹ ਦੁਨੀਆ ਉਂਝ ਨਹੀਂ ਹੁੰਦੀ ਫੈਨ ਤੇ ਫੈਨ ਬਣਾਉਣੀ ਪੈਂਦੀ ਐ। ਆਹ ਦੁਨੀਆ ਉਂਝ ਨਹੀਂ ਹੁੰਦੀ ਫੈਨ ਤੇ ਖੇਡ ਦਿਖਾਉਣੀ ਪੈਂਦੀ ਐ। ਆਹ ਕੈਲਰਮ ਵਾਲਾ ਆ ਗਿਆ, ਅਗਲੀ ਰੇਡ ਸੀਸਰ ਵਾਲਾ, ਦੁਨੀਆ ਦਾ ਟੌਪਰ, ਦੁਨੀਆ ਦਾ ਮੰਨਿਆ ਪਰਮੰਨਿਆ ਇਸ ਸਮੇਂ ਬੂਰੀਆ। ਆਹ ਵੇਖ ਵੀਰਿਆ ਕਬੱਡੀ।
ਇਹ ਸ਼ੀਸ਼ਰ ਦੀ ਧਰਤੀ ਦਾ ਬੂਰੀਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਪੂਰੇ ਹਰਿਆਣੇ ਦੀ ਕਰੀਮ, ਪੂਰੇ ਪੰਜਾਬ ਦੀ ਕਰੀਮ ਅੱਜ ਕਹਿੰਦੇ ਗੋਲੇ ਵਾਲੇ ਦੀ ਧਰਤੀ ਦੇ ਗੱਭਰੂਆਂ ਨੇ ਸੱਦੀ ਹੈ। ਇਹਨਾਂ ਨੇ ਮਿਹਨਤ, ਇਹਨਾਂ ਨੇ ਤਪੱਸਿਆ ਕੀਤੀ ਤੇ ਲੈ ਵੀ ਗੋਲੂ, ਅੱਜ ਤੁਹਾਡੀ ਮਿਹਨਤ ਨੂੰ ਕਹਿੰਦੇ ਬੂਰ ਲੱਗੇ।
सीखो, ऐप डाउनलोड करो, स्टेप समझो और घर बैठे ही ऑनलाइन ड्राइविंग लाइसेंस बना लो।
इंस्टॉल now पे क्लिक करो और अभी सीखो ऐप डाउनलोड करो।
ਲੈ ਬਈ ਲੇਕੇ ਤੇ ਜੱਗੀ ਆ ਸਾਡਾ ਰਾਮੂ ਵਾਲੀਆ ਭਰਾ ਸਾਡਾ ਬੈਠਾ ਨਿਊਜ਼ੀਲੈਂਡ ਦੇ ਵਿੱਚ। ਵੱਡੇ ਮੋਹ, ਵੱਡੀ ਮੁਹੱਬਤ ਦੀ ਗੱਲ ਹੈ, ਆਹ ਕਬੱਡੀ ਦੀ ਗੱਲ। ਇਹ ਰਵੀ ਹੈ, ਰਵੀ ਟੂ ਰਵੀ, ਰਵੀ ਟੂ ਰਵੀ, ਇੱਕ ਕਹਿਲੋਂ ਵਾਲਾ ਤੇ ਦੂਜਾ ਮੋਗੇ ਜ਼ਿਲ੍ਹੇ ਦੇ ਸਾਹੋਕੇ ਪਿੰਡ ਦਾ, ਜਿਹੜੇ ਏਰੀਏ ਦਾ ਜਗਮੇਲ ਸਿੰਘ ਜੀ ਠੱਟੀ ਅਮਰਤ ਯੂ ਐਸ ਏ ਦੇ ਵਿੱਚ ਹੈ, ਉਸੇ ਇਲਾਕੇ ਦਾ ਗੱਭਰੂ ਹੈ। ਨਦੋਹਰ ਵਾਲਾ ਨਿੱਕਾ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ।
ਲਓ ਨਿੱਕਾ ਕਹਿੰਦੇ ਨਦੋਹਰ ਵਾਲਾ ਇਸ ਸਮੇਂ ਯੂਰਪ ਦੇ ਮੈਦਾਨਾਂ ਦਾ ਵੀ ਟੌਪਰ। ਉਧਰ ਸਿਮਰ ਬਰਾੜ ਬਈ ਸਾਡਾ ਵੀਰ ਹੈ, ਇਕੱਤੀ ਹਜ਼ਾਰ ਦੇ ਨਾਲ ਕਹਿੰਦੇ ਅਗਲੇ ਸਾਲ ਮੀਤ ਦਾ ਸਨਮਾਨ ਕਰਾਂਗੇ। ਪਰ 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 ਉਧਰ ਵੇਖੋ ਸਾਹਮਣੇ ਨਦੋਹਰ ਵਾਲਾ ਕਿੱਥੇ ਰੁਕਦਾ, ਆਉਂਦਾ ਬੁੱਕਦਾ ਗੋਲੇ ਵਾਲੇ ਦੇ ਵਿੱਚ ਕੱਪ ਸਿਰੇ ਦਾ ਖੇਡਿਆ ਜਾ ਰਿਹਾ। ਆਹ ਕੈਲਰਮ ਵਾਲਾ ਰੇਡ ਪਾ ਰਿਹਾ, ਸ਼ੂਸ਼ਕ ਦੀ ਸਟਾਪ ਲਾਈਨ, ਬਗੀਚਾ ਫੂਲਾ ਨਾਲ ਗੋਪੀ ਤੇ ਰਵੀ, ਐਨ ਚਾਰੇ ਜਾਫੀ ਤਿਆਰ। ਪਰ ਉੱਠੇ ਮੁੰਡਿਆ, ਆਓ ਦੇਖ ਕੈਲਰਮ ਵਾਲਾ ਤੇਰੇ ਪਾਲੇ ਦੀਆਂ ਹੱਦਾਂ ਸਰਹੱਦਾਂ ਟੱਪ ਗਿਆ। ਆਓ ਅੱਜ ਕਹਿੰਦੇ ਧਰਤੀ ਫਰੀਦਕੋਟ ਦੀ ਹੈ। ਆਓ ਆਸਾ ਬੁੱਟਰ ਵਾਲਿਆ ਵੇਖ ਬੂਰੀਆ।
ਵਾਕੇ ਕਹਿੰਦੇ ਬੱਲੇ ਬੱਲੇ ਹੋਈ ਪਈ ਹੈ ਸੁੱਖੇ ਦੇ ਤੇ ਨਾਲ ਕਹਿੰਦੇ ਰਵੀ ਦੇ। ਰਵੀ ਕਹਿੰਦੇ ਸਾਹੋਕਿਆਂ ਵਾਲਾ ਤੇ ਫੂਲਾ ਸ਼ੂਸ਼ਕ ਵਾਲਾ, ਇਹਦੇ ਤਿੰਨ ਤਿੰਨ ਜੱਫੇ ਤੀਹ ਤੀਹ ਹਜ਼ਾਰ ਦੇ ਯੋਧੇ ਹੋਰਾਂ ਦੇ ਵੱਲੋਂ, ਬਾਈ ਕਹਿੰਦੇ ਖੁਸ਼ੇ ਤੇ ਨਿੱਕੇ ਹੋਰਾਂ ਦੇ ਵੱਲੋਂ, ਨਾਲ ਕਹਿੰਦੇ ਜਸਪ੍ਰੀਤ ਹੋਰਾਂ ਦੇ ਵੱਲੋਂ। ਆਹ ਬੱਲੇ ਬੱਲੇ ਹੋਈ ਪਈ ਹੈ। ਆਹ ਕਹਿੰਦੇ ਡਬਲ ਟੱਚ ਹੋ ਗਿਆ, ਪੁਆਇੰਟ ਜਿਹੜਾ ਧਾਵੀ ਦੇ ਖਾਤੇ ਜੁੜ ਗਿਆ। ਅੱਜ ਬੱਲੇ ਬੱਲੇ ਹੋਈ ਜਾਂਦੀ ਹੈ। ਵੈਬਸਾਈਟਾਂ ਦੇ ਉੱਤੇ ਜੇ ਗੱਲ ਕਰੀਏ ਤੇ ਗੋਲੇ ਵਾਲਾ ਚੱਲਦਾ ਹੈ, ਅੱਜ ਪੰਜਾਬ ਦੇ ਉੱਤੇ ਗੋਲੇ ਵਾਲਾ ਚੱਲਦਾ ਹੈ। ਕਹਿੰਦੇ ਵਿਦੇਸ਼ਾਂ ਦੇ ਵਿੱਚ ਗੋਲੇ ਵਾਲੇ ਦੀ ਧੂਮ ਪਈ ਜਾਂਦੀ ਹੈ, ਕਿਉਂਕਿ ਪੰਜਾਬ ਦੇ ਹਰ ਇੱਕ ਵੈਬਸਾਈਟ ਦੇ ਉੱਤੇ ਗੋਲੇ ਵਾਲਾ, ਗੋਲੇ ਵਾਲਾ, ਬਸ ਗੋਲੇ ਵਾਲਾ,
ਗੋਲੇ ਵਾਲਾ, ਗੋਲੇ ਵਾਲਾ ਹੋਈ ਪਈ ਹੈ। ਨਿੱਕੇ ਨਦੋਰ ਦੀਆਂ ਤਿੰਨ ਰੇਡਾਂ ਗਿਆਰਾਂ ਹਜ਼ਾਰ ਦੀਆਂ। Jazz Dhillon Australia, Mandeep Dhillon Australia, Sukhjit Australia, Harjinder Dhillon Australia, Lakha Dhillon Australia, ਨਾਲ ਗੱਗਾ ਢਿੱਲੋਂ ਕੈਨੇਡਾ ਤੇ ਲਵਪ੍ਰੀਤ ਕੈਨੇਡਾ ਵੱਲੋਂ। ਏ ਪਹਿਲੀ ਪੈ ਗਈ, ਪਹਿਲੀ ਪੈ ਗਈ, ਪਹਿਲੀ ਪੈ ਗਈ, ਪਰ ਸ਼ੀਲੂ ਸ਼ੀਲੂ ਕਰਾਊ ਇਲੂ ਇਲੂ।
ਏ ਚੱਕ, ਇਹ ਕਹਿੰਦੇ ਬਾਹੋ ਅਕਬਰਪੁਰ ਦੀ ਧਰਤੀ ਦਾ ਉਹ ਕਬੱਡੀ ਦਾ ਜਿਵੇਂ ਕਹਿੰਦੇ ਵਨ ਮੈਨ ਆਰਮੀ ਕਿਹਾ ਜਾਣ ਵਾਲਾ ਹਰਿਆਣੇ ਦੀ ਧਰਤੀ ਨੂੰ ਬਿਲੋਂਗ ਕਰਦਾ ਹੈ।
ਏ ਵੇਖ ਨਜ਼ਾਰਾ।
ਇਹ ਸ਼ੀਲੂ ਆਏ ਜਿਹਨੇ ਤੁੰਨ ਕੇ ਜੱਫਾ ਲਾਇਆ ਹੈ। ਸ਼ੀਲੂ ਦੇ ਤਿੰਨ ਜੱਫੇ, Lakha Dhillon Australia, Gagga Dhillon Canada, Lovepreet Canada, Harjinder Dhillon ਤੇ ਸੁਖਜੀਤ ਢਿੱਲੋਂ, ਨਾਲ ਜੱਜ ਆਸਟ੍ਰੇਲੀਆ ਤੇ ਮਨਦੀਪ, ਇਹਨਾਂ ਦੇ ਵੱਲੋਂ ਇਕੱਤੀ ਹਜ਼ਾਰ ਦੇ। ਉਧਰ ਕਹਿੰਦਾ ਸਰਬਣ ਵੱਲੋਂ ਸਰਬਣ ਕੈਨੇਡਾ, ਨਿੱਕਾ ਆਸਟ੍ਰੇਲੀਆ, ਜਸਪ੍ਰੀਤ ਯੂ ਐਸ ਏ, ਖੁਸ਼ਾ ਆਸਟ੍ਰੇਲੀਆ ਤੇ ਨਾਲ ਸਾਡਾ ਵੀਰ ਯੋਧਾ ਬਰਾੜ। ਇਹ ਕਹਿੰਦੇ ਵੀ ਦੋ ਜੱਫੇ ਸ਼ੀਲੂ ਦੇ ਪੱਚੀ ਹਜ਼ਾਰ ਦੇ ਹੋਣੇ ਆ, ਉਹ ਪੱਚੀ ਹਜ਼ਾਰ ਦੇ ਹੋਣੇ ਆ। ਉਧਰਲੇ ਪਾਸੇ ਬਹਿਜਾ ਬਾਜਾ ਹੋਈ ਪਈ ਐ, ਚਰਚਾ ਦਾ ਵਿਸ਼ਾ ਬਣਿਆ ਹੋਇਆ। ਆਹ ਕਬੱਡੀ ਦਾ ਲਾਭ ਚੱਲੀ ਜਾਂਦਾ ਹੈ।
ਮੇਲਾ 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 ਕਹਿੰਦੇ ਗੋਲੇ ਵਾਲੇ ਚੱਲਦਾ। ਆਹ ਦਿਆਲਪੁਰਾ ਤੇ ਲੇਵਾ ਜਲਦੀ ਦੇ ਨਾਲ ਆ ਜਾਣ। ਦਿਆਲਪੁਰਾ ਤੇ ਲੇਵਾ ਸੀਸਰ ਵਾਲਿਆ, ਆ ਮੁੰਡਿਆ ਸੀਸਰ ਵਾਲਿਆ, ਪਾਵੇ ਵੇਰ ਵੇਰ ਕੇ, ਪਾਵੇ ਜੋੜ ਜੋੜ ਕੇ। ਪਰ ਵੇਖੋ ਮਨੀਸ਼ ਇਸ ਸਮੇਂ ਬਾਹੂ ਅਕਬਰਪੁਰ ਵਾਲਾ ਇਹ ਕਰਾਊ ਬੱਲੇ ਬੱਲੇ, ਕਰਾਉਂਦਾ ਧੰਨ ਧੰਨ, ਕਰਾਉਂਦਾ ਧੰਨ ਧੰਨ। ਪਰ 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 ਵੇਖ ਨਜ਼ਾਰਾ, ਵੇਖ ਨਜ਼ਾਰਾ, ਖੜ ਕੇ ਯਾਰਾ, ਵੇਖ ਨਜ਼ਾਰਾ।
ਓਏ ਖੜ ਕੇ ਯਾਰਾ ਦੇਖ ਨਜ਼ਾਰਾ। ਅੱਜ ਗੋਲੇ ਵਾਲੇ ਦੀ ਧਰਤੀ ਹੈ, ਕਹਿੰਦੇ ਕੁਲਜੀਤਿਆ ਉਹ ਨਵੇਂ ਕਿਲੇ ਵਾਲਿਆ, ਅੱਜ ਗੋਲੇ ਵਾਲੇ ਦੀ ਧਰਤੀ ਹੈ ਤੇ ਰੌਣਕਾਂ ਬਹਾਰਾਂ ਖਿੜੀਆਂ ਪਈਆਂ ਨੇ। ਕਹਿੰਦੇ ਬੱਲੇ ਬੱਲੇ ਹੋਈ ਪਈ ਹੈ, ਨਹੀਂ ਰੀਸਾਂ ਦਾ ਯੋਲਾ।
ਹਾਂ ਸ਼ੂਸ਼ਕ ਵਾਲਿਓ, ਜੱਫਾ ਲਾਉਣਾ ਪੈਣਾ ਜੇ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਆ। ਆਓ ਜੱਫੇ ਲਾਉਣੇ ਪੈਣੇ ਆ। ਆਓ ਸਾਰਾ ਇਲਾਕਾ ਮਾਣ ਕਰਦਾ। ਆਓ ਵੇਖਾਂਗੇ ਨਦੌਰ ਵਾਲੇ ਦੀ ਰੇਡ ਪੈਂਦੀ ਹੋਈ ਹੈ ਕਿ ਸੁੱਖੀ ਲੋਪੋ ਬੰਦੇ ਅਣਖੀ ਬੋਲ ਬਗਾਉਂਦੇ ਮਰ ਕੇ, ਹੱਥ ਕਦੇ ਨਾ ਪਿੱਛੇ ਖੇਡੇ, ਸਿਰ ਦੇ ਉੱਤੇ ਧਰ ਕੇ, ਉੱਤੋਂ ਉੱਤੋਂ ਜੋ ਆਖਣ ਬਾਈ ਖੜਦੇ ਨਹੀਂ ਹੁੰਦੇ। ਓਏ ਲੱਤਾਂ ਖਿੱਚਣ ਵਾਲੇ ਸਪੋਟਾਂ ਕਰਦੇ ਨਹੀਂ ਹੁੰਦੇ, ਲੱਤਾਂ ਖਿੱਚਣ ਵਾਲੇ ਸਪੋਟਾਂ ਕਰਦੇ ਨਹੀਂ ਹੁੰਦੇ। ਆਓ ਵੇਖੋ ਰੇਡ ਪੈ ਗਈ ਐ।
ਬਾਬੇ ਨਾਨਕ, ਆਓ ਬਾਬੇ ਨਾਨਕ ਦੀ ਮਿਹਰ ਹੈ ਗੋਲੇ ਵਾਲੇ ਦੀ ਧਰਤੀ ਦੇ ਉੱਤੇ। ਅੱਜ ਕਹਿੰਦੇ ਗੋਲੇ ਵਾਲਾ ਪਿੰਡ ਪੂਰੀ ਦੁਨੀਆ ਦੇ ਵਿੱਚ ਕਬੱਡੀ ਦੀ ਐਨ ਕਹਿੰਦੇ ਬਹਿਜਾ ਬਹਿਜਾ ਹੋਈ ਪਈ ਹੈ। ਅੱਜ ਕਬੱਡੀ ਦੀ ਨਰਸਰੀ ਦੇ ਵੱਲੋਂ ਜਾਣਿਆ ਜਾਂਦਾ ਹੈ ਕਿ ਪੂਰੀ ਦੀ ਪੂਰੀ ਪੰਜਾਬ ਦੀ, ਹਿੰਦੁਸਤਾਨ ਦੀ ਕਰੀਮ ਅੱਜ ਗੋਲੇ ਵਾਲੇ ਦੇ ਵਿੱਚ ਖੇਡੀ ਜਾਂਦੀ ਹੈ। ਰਵੀ ਟੂ ਰਵੀ, ਇੱਕ ਕੈਲਰਮ ਦੀ ਧਰਤੀ, ਦੂਜੇ ਨੇ ਕੈਨੇਡਾ ਦਾ ਬੈਸਟ ਜਾਫੀ ਦਾ ਖਿਤਾਬ ਜਿੱਤਿਆ। ਐਨ ਬੱਲੇ ਬੱਲੇ ਹੋਈ ਪਈ ਹੈ। ਦਿਲਬਰ ਉੱਡਦੀ ਉੱਡਦੀ ਖਬਰ ਕੰਨਾਂ ਦੇ ਵਿੱਚ ਪਈ ਹੈ ਕਿ ਆਸ਼ੂ ਨੂੰ ਮਰੇਲਕੋਟਲੇ ਦੋ ਤਰੀਕ ਨੂੰ ਕਹਿੰਦੇ ਸਕਾਰਪੀਓ ਦਿੱਤੀ ਜਾ ਰਹੀ ਹੈ। ਉਹ ਦਿਲਬਰ ਦੇ ਦਿਲਬਰ ਦੇ ਪੁੱਤ ਦਾ ਮਾਨ ਸਨਮਾਨ ਹੋਣਾ ਹੈ। ਪਰ ਆਹ ਦੇਖੋ ਕਬੱਡੀ ਪੈ ਗਈ, ਇਹ ਵੀ ਸ਼ੀਲੂ ਦੇ ਦੋ ਜੱਫੇ ਬਾਈ ਸਰਬਣ ਯੋਧੇ ਹੋਰਾਂ ਦੇ ਵੱਲੋਂ ਕੈਨੇਡਾ ਵਾਲੇ ਜਿਵੇਂ ਕਹਿੰਦੇ ਆ, ਨਾਲ ਕਹਿੰਦੇ ਜਸਪ੍ਰੀਤ ਯੂਐਸਏ, ਔਰ ਨਾਲ ਉਹਨਾਂ ਦੇ ਖੁਸ਼ਾ ਤੇ ਨਿੱਕਾ, ਇਹ ਵੀ ਦੋ ਹੋ ਗਏ, ਇਹਨਾਂ ਵੱਲੋਂ ਪੱਚੀ ਹਜ਼ਾਰ ਆ, ਪੱਚੀ ਹਜ਼ਾਰ। ਜੇ ਤਿੰਨ ਹੋ ਗਏ ਤੇ ਹਰਜਿੰਦਰ ਹੋਰਾਂ ਦੇ ਵੱਲੋਂ, ਗੱਗੇ ਹੋਰਾਂ ਦੇ ਵੱਲੋਂ, ਲਵਪ੍ਰੀਤ ਹੋਰਾਂ ਦੇ ਵੱਲੋਂ, ਸੁਖਜੀਤ ਤੇ ਨਾਲ ਜੱਜ ਮਨਦੀਪ ਹੋਰਾਂ ਦੇ ਵੱਲੋਂ ਇਕੱਤੀ ਹਜ਼ਾਰ ਹੋਵੇਗਾ। ਆ ਬੱਲੇ ਬੱਲੇ, ਉਹ ਬੱਲੇ ਬੱਲੇ ਹੁੰਦੀ ਅੱਜ ਗੱਭਰੂ ਦਲੇਰਾਂ ਦੀ, ਪੌਂਡਾਂ ਵਿੱਚ ਵਿਕਦੀ ਕਬੱਡੀ ਬੱਬਰ ਸ਼ੇਰਾਂ ਦੀ, ਪੌਂਡਾਂ ਵਿੱਚ ਵਿਕਦੀ ਕਬੱਡੀ ਬੱਬਰ ਸ਼ੇਰਾਂ ਦੀ। ਐਨ ਚਰਚਾ ਦਾ ਵਿਸ਼ਾ ਹੈ ਆ ਸ਼ੀਲੂ ਬਾਹੋ ਅਕਬਰਪੁਰ ਦੀ ਧਰਤੀ।
ਲਓ ਲਓ ਲਓ, ਸ਼ੀਲੂ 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 ਕਹਿੰਦੇ ਆਓ ਜਿੱਤਦਾ ਏ ਫੋੜ ਨਾਲੇ ਜਿੱਤਦਾ ਏ ਗੱਡੀਆਂ। ਸ਼ੀਲੂ ਨੇ ਮੈਦਾਨ ਵਿੱਚ ਝੰਡੀਆਂ ਨੇ ਗੱਡੀਆਂ, ਕਰ ਕਰ ਸੁੱਟਦਾ ਏ ਰੇਡਰਾਂ ਨੂੰ ਮੂਧੇ, ਨਾ ਕੋਈ ਤੋੜ ਸ਼ੀਲੂ ਦਾ ਅੱਜ ਕੱਲ ਕੌਡੀ ਵਿੱਚ।